ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਬਲਜੀਤ, ਸਵਾਗਤ ਹੈ ਸਾਡੇ ਚੈਨਲ ਤੇ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਤਾਂ ਜ਼ਰੂਰ ਕਰਨਾ। ਤੇ ਮੈਂ ਜੋ ਹੈ ਫਿਰੋਜ਼ਪੁਰ ਦੇ ਇੱਕ ਛੋਟੇ ਜਿਹੇ ਪਿੰਡ ਤੋਂ ਹਾਂ ਤੇ ਹੋ ਸਕਦਾ ਹੈ ਇਨ ਫਿਊਚਰ ਜੇ ਮੈਂ ਸਕਸੈਸ ਹੋਈ ਤਾਂ ਮੈਂ ਜ਼ਰੂਰ ਸ਼ੇਅਰ ਕਰਾਂਗੀ ਤੁਹਾਡੇ ਨਾਲ ਤੇ ਆਪਣੀ ਲਾਈਫ ਸਟੋਰੀ ਤੇ ਇੰਟਰੋਡਕਸ਼ਨ, ਤੇ ਉਹ ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੀ। ਬਟ ਹੁਣ ਜੋ ਹੈ ਆਪਾਂ ਡੇਲੀ ਰੂਟੀਨ ਹੀ ਜੋ ਹੈ ਸ਼ੇਅਰ ਕਰਾਂਗੇ। ਮੇਰੇ ਪਿੱਛੇ ਤੁਸੀਂ ਵੇਖ ਸਕਦੇ ਹੋ ਕਿੰਨੀ ਗ੍ਰੀਨਰੀ ਹੈ, ਹਰਿਆਲੀ ਹੈ। ਇਹੀ ਜੋ ਹੈ ਅਸੀਂ ਦੇਸਾਂ ਵਿਦੇਸ਼ਾਂ ਵਿੱਚ ਜਾ ਕੇ ਜੋ ਹੈ ਮਿਸ ਕਰਦੇ ਹਾਂ ਤੇ ਇਹ ਜੋ ਟਾਈਮ ਸਾਨੂੰ ਮਿਲਿਆ ਹੈ, ਇਹ ਹੋ ਸਕਦਾ ਹੈ ਕਿ ਕਈਆਂ ਨੂੰ ਨਹੀਂ ਮਿਲਦਾ ਤੇ ਉਸ ਨੂੰ ਮਿਸ ਕਰਦੇ ਨੇ। ਤੇ ਮੇਰੀ ਉਮੀਦ ਹੈ ਜਾਂ ਫਿਰ ਮੇਰੀ ਕੋਸ਼ਿਸ਼ ਹੈ ਕਿ ਜਿਹੜੇ ਆਪਣੇ ਪਿੰਡਾਂ ਤੋਂ ਦੂਰ ਬੈਠੇ ਨੇ ਤੇ ਜੋ ਟੱਚ ਵਿੱਚ ਨਹੀਂ ਆਪਣੇ ਪਿੰਡਾਂ ਦੇ, ਬਟ ਇੱਥੇ ਦਾ ਜੋ ਮਾਹੌਲ ਵੇਖ ਕੇ ਉਹਨਾਂ ਨੂੰ ਜੋ ਹੈ ਆਪਣੇਪਨ ਦਾ ਅਹਿਸਾਸ ਹੋਏ। ਤੇ ਮੈਨੂੰ ਉਮੀਦ ਹੈ ਕਿ ਤੁਸੀਂ ਜੋ ਹੈ ਇਸੇ ਤਰ੍ਹਾਂ ਸਾਡੇ ਵੀਡੀਓ ਨਾਲ ਬਣੇ ਰਹੋਗੇ ਤੇ ਲਾਈਕ, ਸ਼ੇਅਰ, ਕਮੈਂਟਸ ਤੇ ਸਬਸਕ੍ਰਾਈਬ ਜ਼ਰੂਰ ਕਰੋਗੇ।
ਕਦੇ-ਕਦੇ ਮਨ ਬੜੀ ਉਦਾਸੀ 'ਚ ਆਉਂਦਾ ਹੈ ਤੇ ਕਈ ਵਾਰ ਕੁਝ ਮਹਿਸੂਸ ਕਰਦਾ ਹੈ ਜੋ ਕਿਸੇ ਤੋਂ ਕਹਿ ਵੀ ਨਹੀਂ ਹੁੰਦਾ ਤੇ ਕਿਸੇ ਨਾਲ ਸ਼ੇਅਰ ਵੀ ਨਹੀਂ ਕਰ ਹੁੰਦਾ। ਤੇ ਉਸ ਟਾਈਮ ਜੋ ਸਭ ਤੋਂ ਜ਼ਿਆਦਾ ਲੋੜ ਹੁੰਦੀ ਹੈ, ਸਾਨੂੰ ਕਿਸੇ ਐਸੇ ਆਪਣੇ ਦੀ ਲੋੜ ਹੁੰਦੀ ਹੈ ਜਿਸ ਕੋਲ ਅਸੀਂ ਆਪਣਾ ਕੋਈ ਦੁੱਖ ਸੁੱਖ ਸਾਂਝਾ ਕਰ ਸਕਦੇ ਹਾਂ। ਪਰ ਲੋਕਾਂ ਕੋਲ ਆਪਣੇ ਦੁੱਖ ਸੁੱਖ ਸਾਂਝੇ ਕਰਨ ਨਾਲੋਂ ਜੇ ਪਰਮਾਤਮਾ ਅੱਗੇ ਅਸੀਂ ਅਰਦਾਸ ਕਰੀਏ ਤਾਂ ਸ਼ਾਇਦ ਸਾਡੀ ਜੋ ਹੈ ਕਿਸੇ ਵੀ ਪ੍ਰੋਬਲਮ ਦਾ ਜੋ ਹੱਲ ਮਿਲ ਸਕਦਾ ਹੈ, ਕਿਉਂਕਿ nothing is impossible in this world. ਤੇ ਚਲੋ ਜੀ ਸਟਾਰਟ ਕਰਦੇ ਹਾਂ। ਮਾਰਨਿੰਗ ਦਾ ਟਾਈਮ ਹੈ ਤੇ ਅੱਜ ਜੋ ਹੈ ਸਭ ਤੋਂ ਪਹਿਲਾਂ ਕਿਚਨ ਦੀ ਕੀਤੀ ਸਫਾਈ ਤੇ ਉਸ ਤੋਂ ਬਾਅਦ ਜੋ ਹੈ ਮਸ਼ੀਨ ਵਿੱਚ ਪਾਏ ਹੋਏ ਸੀਗੇ ਕੱਪੜੇ ਤੇ ਉਹੀ ਡੇਲੀ ਰੂਟੀਨ, ਕੱਪੜੇ ਸੁੱਕਣੇ ਪਾਉਣੇ ਤੇ ਬਸ ਜੀ ਫਟਾਫਟ ਜੋ ਹੈ ਫੁੱਲ ਸਪੀਡਾਂ ਨਾਲ ਅਸੀਂ ਅੱਜ ਦਾ ਜੋ ਹੈ ਰੂਟੀਨ ਜਾਰੀ ਰੱਖਦੇ ਹਾਂ। ਤੇ ਉਸ ਤੋਂ ਬਾਅਦ ਜੋ ਹੈ ਕੀਤਾ ਸੀਗਾ ਕੇਸੀ ਇਸ਼ਨਾਨ ਤੇ ਬਸ ਜੀ ਕੇਸ ਵਾਹ ਕੇ ਤੇ ਆਪਾਂ ਜੋ ਹੋ ਗਏ ਫਾਰਗ ਆਪਣੀ ਤਿਆਰੀ ਤੋਂ, ਕਿਉਂਕਿ ਇਹ ਵੀ ਬਹੁਤ ਜ਼ਰੂਰੀ ਹੈ। ਜੇ ਅਸੀਂ ਸੈਲਫ ਰਿਸਪੈਕਟ ਜਾਂ ਫਿਰ ਸੈਲਫ ਅਵੇਅਰਨੈਸ ਬਾਰੇ ਥੋੜ੍ਹੀ ਜਾਗਰੂਕ ਹਾਂ ਤਾਂ ਅਸੀਂ ਕਿਸੇ ਨੂੰ ਵੀ ਕੁਝ ਸੁਨੇਹਾ ਦੇ ਸਕਦੇ ਹਾਂ। ਜੇ ਅਸੀਂ ਆਪ ਹੀ ਖੁਦ ਜਾਗਰੂਕ ਨਹੀਂ ਤਾਂ ਕਿਸੇ ਨੂੰ ਕੀ ਮੋਟੀਵੇਟ ਕਰ ਸਕਦੇ ਹਾਂ। ਤੇ ਉਸ ਤੋਂ ਬਾਅਦ ਜੀ ਆਪਾਂ ਆ ਗਏ ਕਿਚਨ ਵਿੱਚ। ਕੁਝ ਸਬਜ਼ੀਆਂ ਸੀਗੀਆਂ ਜਿਵੇਂ ਕਿ ਹਰੀਆਂ ਮਿਰਚਾਂ ਤੇ ਭਿੰਡੀਆਂ। ਬਸ ਜੀ ਇਹਨਾਂ ਨੂੰ ਚੰਗੀ ਤਰ੍ਹਾਂ ਧੋ ਕੇ ਆਪਾਂ ਧੁੱਪੇ ਰੱਖਣਾ ਹੈ, ਕਿਉਂਕਿ ਭਿੰਡੀਆਂ ਨੂੰ ਜੋ ਹੈ ਸੁਕਾ ਕੇ ਹੀ ਆਪਾਂ ਜੋ ਹੈ ਕੱਟ ਸਕਦੇ ਹਾਂ। ਤੇ ਇਸ ਤੋਂ ਬਾਅਦ ਜੀ ਆਪਾਂ ਬਣਾਏ 2 ਕੱਪ ਚਾਹ, ਕਿਉਂਕਿ ਇਸ ਬਿਨਾਂ ਤਾਂ ਜੋ ਹੈ ਐਨਰਜੀ ਜੋ ਲੈਵਲ ਹੈ ਉਹ ਅਪ ਹੁੰਦਾ ਹੀ ਨਹੀਂ। ਤੇ ਬਸ ਜੀ ਇਸ ਤੋਂ ਬਾਅਦ ਆਪਾਂ ਜੀ ਸ਼ੱਕਰ ਪਾਈ ਡੱਬੇ 'ਚ, ਕਿਉਂਕਿ ਹੋ ਗਿਆ ਸੀਗਾ ਖਾਲੀ, ਤੇ ਫਟਾਫਟ 2 ਕੱਪ ਜੋ ਹੈ ਚਾਹ ਬਣਾ ਕੇ ਆਪਾਂ ਫਟਾਫਟ ਪੀਤੀ ਚਾਹ। ਤੇ ਉਸ ਤੋਂ ਬਾਅਦ ਜੀ ਆਪਾਂ ਤਿਆਰ ਹੋ ਗਏ, ਆਪਾਂ ਮੰਦਰ ਵਿੱਚ ਪਹੁੰਚ ਗਏ ਤੇ ਆਪਾਂ ਜੋ ਹੈ ਅੱਜ ਕਰਨੀ ਹੈ ਪਾਠ ਪੂਜਾ। ਤੇ ਆਪਾਂ ਸਭ ਤੋਂ ਪਹਿਲਾਂ ਕੀਤੀ ਡਸਟਿੰਗ, ਕਿਉਂਕਿ ਡਸਟ ਬਹੁਤ ਜ਼ਿਆਦਾ ਹੋ ਗਈ ਸੀਗੀ, ਹੁਣ ਆਸੇ-ਪਾਸੇ ਰਹਿੰਦੀ ਵੀ ਬਹੁਤ ਧੂੜ ਹੈ। ਤੇ ਫਟਾਫਟ ਡਸਟਿੰਗ ਕੀਤੀ ਤੇ ਕੀਤੀ ਧੂਪ ਬੱਤੀ। ਤੇ ਉਸ ਤੋਂ ਬਾਅਦ ਜੀ ਆਪਾਂ ਟੇਕਿਆ ਮੱਥਾ ਤੇ ਪਰਮਾਤਮਾ ਅੱਗੇ ਅਰਦਾਸ ਕੀਤੀ ਕਿ ਪਰਮਾਤਮਾ ਬਸ ਤੂੰ ਹੀ ਹੈ। ਤੇ ਉਸ ਤੋਂ ਬਾਅਦ ਜੀ ਆਪਾਂ ਕੀਤਾ ਸਹਿਜ ਪਾਠ।
ਤੇ ਉਸ ਤੋਂ ਬਾਅਦ ਹੋ ਗਿਆ ਜੀ ਜੋ ਹੈ ਲੰਚ ਟਾਈਮ। ਤੇ ਲੰਚ ਵਿੱਚ ਅੱਜ ਜੋ ਬਣਨਾ ਹੈ ਭਿੰਡੀਆਂ ਦੀ ਸਬਜ਼ੀ ਹੀ ਬਣਨੀ ਹੈ। ਲੰਚ ਟਾਈਮ ਥੋੜ੍ਹਾ ਜਿਹਾ ਲੇਟ ਹੋ ਗਿਆ ਅੱਜ। ਤੇ ਉਸ ਤੋਂ ਬਾਅਦ ਫਟਾਫਟ ਆਪਾਂ ਲਾਇਆ ਜੀਰੇ ਦਾ ਤੜਕਾ ਤੇ ਜੋ ਹੈ ਗੰਢਿਆਂ ਨੂੰ ਫਟਾਫਟ ਫਰਾਈ ਕੀਤਾ ਤੇ ਨੂਣ ਪਾ ਕੇ ਜੋ ਹੈ ਗੰਢਿਆਂ ਨੂੰ ਕੀਤਾ ਫਰਾਈ ਤੇ ਮਿਰਚਾਂ ਪਾ ਕੇ ਕੀਤਾ ਫਰਾਈ ਤੇ ਉਸ ਤੋਂ ਬਾਅਦ ਪਾਤੀਆਂ ਭਿੰਡੀਆਂ। ਤੇ ਇੱਕ ਪਾਸੇ ਬਣਦੀਆਂ ਰਹੀਆਂ ਭਿੰਡੀਆਂ ਤੇ ਦੂਜੇ ਪਾਸੇ ਆਪਾਂ ਜੋ ਹੈ ਕਰਤੀ ਸੇਵਾ ਸ਼ੁਰੂ ਪ੍ਰਸ਼ਾਦਿਆਂ ਦੀ। ਤੇ ਬਸ ਜੀ ਪ੍ਰਸ਼ਾਦੇ ਵੀ ਬਣਦੇ ਜਾਣਗੇ ਤੇ ਨਾਲ ਨਾਲ ਭਿੰਡੀਆਂ ਵੀ ਬਣਦੀ ਗਈਆਂ। ਤੇ ਉਸ ਤੋਂ ਬਾਅਦ ਜੀ ਹੋ ਗਈ ਸੀ ਸਬਜ਼ੀ ਤਿਆਰ ਤੇ ਆਪਾਂ ਜੀ ਸਭ ਨੂੰ ਫੜਾ ਕੇ ਲੰਚ ਜੋ ਹੈ ਹੋ ਗਏ ਫਾਰਗ ਤੇ ਆਪ ਵੀ ਕੀਤਾ ਲੰਚ। ਤੇ ਉਸ ਤੋਂ ਬਾਅਦ ਜੀ ਕਿਚਨ ਦਾ ਸੰਭਾਲਣਾ ਜ਼ਰੂਰੀ ਹੈ। ਤੇ ਉਸ ਤੋਂ ਬਾਅਦ ਜੀ ਸਵੇਰੇ ਪੌਣੇ ਧੋਤੇ ਸੀਗੇ ਤੇ ਉਹਨਾਂ ਨੂੰ ਸੁੱਕਣ ਤੋਂ ਬਾਅਦ ਜੀ ਆਪਾਂ ਇੱਕ ਡੱਬੇ ਵਿੱਚ ਬਿਨਾਂ ਜੋ ਹੈ ਢੱਕਣ ਵਾਲਾ ਡੱਬਾ ਰੱਖਿਆ ਹੋਇਆ ਹੈ, ਉਸ ਵਿੱਚ ਮੈਂ ਪਾ ਕੇ ਰੱਖ ਦਿੰਦੀ ਹਾਂ। ਤੇ ਇਹ ਜੋ ਹੈ ਇੱਕ ਸਟੋਲ ਸੀਗੀ ਗਰਮ, ਮੈਂ ਉਸਨੂੰ ਜੋ ਹੈ ਕਟਿੰਗ ਕਰਕੇ ਪੌਣੇ ਬਣਾਏ ਹੋਏ ਨੇ। ਤੇ ਇਹ ਜੋ ਹੈ ਐਜ਼ ਆ ਜੋ ਹੈ ਕਿਚਨ ਪੇਪਰ ਜਾਂ ਫਿਰ ਤੁਸੀਂ ਪੌਣੇ ਕਹਿ ਸਕਦੇ ਹੋ। ਤੇ ਪੌਣੇ ਮੈਂ ਯੂਜ਼ ਕਰਦੀ ਹਾਂ ਕੋਟਨ ਦੇ ਹੀ, ਜੋ ਕਿ ਕਿਚਨ ਵਿੱਚ ਯੂਜ਼ ਹੁੰਦੇ ਨੇ। ਤੇ ਬਸ ਜੀ ਆਪਾਂ ਸਾਂਭ ਤੇ ਰੱਖ ਤੇ ਆਪਾਂ ਸੈੱਟ ਕਰਕੇ। ਤੇ ਹੁਣ ਜੋ ਹੈ ਥੋੜ੍ਹੀ ਜਿਹੀ ਕਿਚਨ ਦੀ ਵੀ ਸੈਟਿੰਗ ਕਰਨ ਵਾਲੀ ਹੈ, ਸਫਾਈ ਵੀ ਕਰਨ ਵਾਲੀ ਹੈ ਤੇ ਕਿਸੇ ਨਾ ਕਿਸੇ ਦਿਨ ਹੁਣ ਜੋ ਹੈ ਕਿਚਨ ਨੂੰ ਵੀ ਹੱਥ ਲਾਉਣਾ ਹੀ ਪੈਣਾ ਹੈ। ਤੇ ਇੱਥੋਂ ਜੋ ਹੋ ਗਏ ਫਾਰਗ ਤੇ ਉਸ ਤੋਂ ਬਾਅਦ ਮੈਂ ਕੀਤਾ ਕਿਚਨ ਨੂੰ ਸਾਫ਼ ਤੇ ਭਿੰਡੀਆਂ ਕੱਟ ਕੇ ਆਪਾਂ ਰੱਖ ਲਈਆਂ ਸੀਗੀਆਂ, ਕਿਉਂਕਿ ਜੋ ਹੈ ਸ਼ਾਮ ਨੂੰ ਵੀ ਬਣਨੀਆਂ ਨੇ ਭਿੰਡੀਆਂ। ਤੇ ਮੈਂ ਲੱਗੇ ਹੱਥ ਸੋਚਿਆ ਕਿ ਹੁਣ ਜੋ ਕਿਚਨ ਦਾ ਹੋ ਗਿਆ ਹੈ ਸਾਫ਼ ਤੇ ਉਸ ਤੋਂ ਬਾਅਦ ਜੋ ਹੈ ਭਿੰਡੀਆਂ ਨੂੰ ਵੀ ਤੜਕਾ ਲਾ ਹੀ ਦਈਏ। ਤੇ ਆਪਾਂ ਜੋ ਭਿੰਡੀਆਂ ਨੂੰ ਤੜਕਾ ਲਾਇਆ ਤੇ ਸੇਮ ਪ੍ਰੋਸੀਜਰ ਉਹੀ ਜੋ ਦੁਪਹਿਰੇ ਆਪਾਂ ਤਿਆਰ ਕੀਤੀ ਸੀਗੀ ਤੇ ਥੋੜ੍ਹੀ ਜਿਹੀ ਸੈਟਿੰਗ ਕੀਤੀ ਕਿਚਨ ਦੀ। ਤੇ ਉਸ ਤੋਂ ਬਾਅਦ ਜੀ ਭਿੰਡੀਆਂ ਹੋ ਗਈਆਂ ਤਿਆਰ ਤੇ ਆਪਾਂ ਬਣਾਇਆ ਅੱਜ ਬਨਾਨਾ ਸ਼ੇਕ। ਤੇ ਹੁਣ ਜੋ ਗਰਮੀਆਂ ਨੇ ਤੇ ਕੁਝ ਠੰਡਾ ਪੀਣ ਨੂੰ ਜੀਅ ਕਰਦਾ ਹੈ ਤੇ ਹੁਣ ਜੋ ਹੈ ਸ਼ੇਕ ਹੀ ਜ਼ਿਆਦਾ ਬਣਿਆ ਕਰਨਗੇ ਜਾਂ ਫਿਰ ਮਿੱਠੀ ਲੱਸੀ ਜਾਂ ਫਿਰ ਕੁਛ ਵੀ ਇਸ ਤਰ੍ਹਾਂ ਦਾ ਅਸੀਂ ਜੋ ਹੈ ਮਿੱਠਾ ਡਰਿੰਕ ਲੈ ਸਕਦੇ ਹਾਂ। ਤੇ ਇਸ ਤੋਂ ਬਾਅਦ ਜੀ ਆਪਾਂ ਕੀਤਾ ਇੰਜੋਏ ਮੀ ਟਾਈਮ ਤੇ ਉਸ ਤੋਂ ਬਾਅਦ ਕੀਤੀ ਕੁਛ ਐਡੀਟਿੰਗ। ਤੇ ਐਡੀਟਿੰਗ ਕਰਨ ਤੋਂ ਬਾਅਦ ਜੀ ਆਪਾਂ ਇਹ ਅਗਲੇ ਦਿਨ ਮਿਲ ਰਹੇ ਹਾਂ। ਤੇ ਅਗਲੇ ਦਿਨ ਇਹ ਹੈ ਮਾਰਨਿੰਗ ਦਾ ਟਾਈਮ ਤੇ ਮੈਂ ਪੀ ਰਹੀ ਹਾਂ ਮਾਰਨਿੰਗ ਟੀ ਆਪਣੇ ਉਹੀ ਫੇਵਰੇਟ ਪਲੇਸ ਤੇ। ਤੇ ਇਹ ਜਾ ਰਿਹਾ ਹੈ ਸਾਹਮਣੇ ਘੜੂਕਾ। ਤੇ ਉਸ ਤੋਂ ਬਾਅਦ ਜਦੋਂ ਚਾਹ ਪੀਣ ਤੋਂ ਬਾਅਦ ਕੀਤਾ ਨਾਸ਼ਤਾ ਤਿਆਰ ਤੇ ਸੋਚਿਆ ਕਿਉਂ ਨਾ ਹੁਣ ਜੋ ਹੈ ਨਾਸ਼ਤਾ ਵੀ ਕੀਤਾ ਜਾਏ ਬਾਹਰ ਬਹਿ ਕੇ ਕਿਚਨ ਗਾਰਡਨ 'ਚ। ਤੇ ਮੈਂ ਆ ਗਈ ਬਾਹਰ ਤੇ ਮੰਜੇ ਤੇ ਬਹਿ ਕੇ ਆਪਾਂ ਫਟਾਫਟ ਜੋ ਹੈ ਕੀਤਾ ਜੋ ਆਪਣਾ ਬ੍ਰੇਕਫਾਸਟ। ਤੇ ਇਸ ਤੋਂ ਬਾਅਦ ਜੋ ਹੈ ਡਰਮ ਵੀ ਬਾਹਰ ਕੱਢਣਾ ਸੀਗਾ ਕਿਉਂਕਿ ਕਣਕ ਪਾਉਣੀ ਹੈ ਹੁਣ। ਤੇ ਮੰਮੀ ਆ ਗਏ ਸੀਗੇ ਮੁਆਇਨਾ ਕਰਨ। ਤੇ ਉਸ ਤੋਂ ਬਾਅਦ ਇਹ ਸ਼ਾਮ ਦਾ ਟਾਈਮ ਹੈ ਤੇ ਸ਼ਾਮ ਨੂੰ ਜੋ ਮੈਂ ਇਹ ਪੁਦੀਨਾ ਲਿਆ ਸੀਗਾ ਗੁਆਂਢੀਆਂ ਤੋਂ, ਜੋ ਹੈ ਜੜ੍ਹਾਂ ਲਈਆਂ ਸੀਗੀਆਂ ਤੇ ਇਹਨਾਂ ਨੂੰ ਜੋ ਹੈ ਟੋਆ ਪੱਟ ਕੇ ਮੈਂ ਡੂੰਘਾ ਗੱਡਤਾ ਤੇ ਹੁਣ ਜੋ ਹੈ ਆਪਾਂ ਪੁਦੀਨੇ ਦੀ ਚਟਨੀ ਵੀ ਤਿਆਰ ਕਰਿਆ ਕਰਾਂਗੇ। ਤੇ ਉਸ ਤੋਂ ਬਾਅਦ ਜੀ ਭਾਂਡਿਆਂ ਨੂੰ ਮੈਂ ਕੱਢਿਆ ਬਾਹਰ ਚੌਂਤੇ ਵਿੱਚ ਤੇ ਉੱਤੇ ਹੀ ਜੋ ਹੈ ਭਾਂਡੇ ਮਾਂਜਣੇ ਸੀਗੇ ਤੇ ਫਟਾਫਟ ਭਾਂਡਿਆਂ ਨੂੰ ਮਾਂਜਿਆ।
ਤੇ ਭਾਂਡਿਆਂ ਦਾ ਖਲਾਰਾ ਤਾਂ ਜੋ ਹੈ ਤਿੰਨ ਟਾਈਮ ਤਾਂ ਰਹਿੰਦਾ ਹੀ ਹੈ, ਸਵੇਰੇ, ਦੁਪਹਿਰੇ ਤੇ ਸ਼ਾਮ ਨੂੰ। ਸਭ ਤੋਂ ਵੱਧ ਜੋ ਹੈ ਮਾਰਨਿੰਗ ਟਾਈਮ ਵਿੱਚ ਹੀ ਭਾਂਡਿਆਂ ਦਾ ਖਲਾਰਾ ਬਹੁਤਾ ਹੁੰਦਾ ਹੈ ਤੇ ਲੇਡੀਜ਼ ਲਈ ਤਾਂ ਭਾਂਡਿਆਂ ਦਾ ਢੇਰ ਸਾਂਭਣਾ ਹੀ ਸਾਰਾ ਦਿਨ ਔਖਾ ਹੋ ਜਾਂਦਾ ਹੈ। ਤੇ ਕੋਲ ਬੈਠੇ ਹੀ ਮੈਂ ਸੋਚਿਆ ਕਿ ਅੱਜ ਜੋ ਹੈ ਚੁੱਲ੍ਹੇ 'ਤੇ ਹੀ ਸਬਜ਼ੀ ਬਣਾਈ ਜਾਏ। ਅੱਜ ਜੋ ਬਣਾਏ ਮੈਂ ਸਿੰਪਲ ਆਲੂ ਹੀ ਬਣਾਏ ਤਰੀ ਵਾਲੇ, ਤੇ ਬਸ ਜੀ ਉਹਨਾਂ ਨੂੰ ਜੋ ਫਟਾਫਟ ਤੜਕਾ ਲਾਇਆ। ਤੇ ਤੜਕਾ ਲਾਉਂਦੇ ਸਾਰ ਪਹਿਲਾਂ ਮੈਂ ਸੋਚਿਆ ਸੀ ਕਿ ਅੱਜ ਜੋ ਹੈ ਰੋਟੀਆਂ ਵੀ ਚੁੱਲ੍ਹੇ 'ਤੇ ਹੀ ਲਾਉਣੀਆਂ ਨੇ, ਬਟ ਜੋ ਹੈ ਬਹੁਤ ਹਨੇਰਾ ਹੋ ਗਿਆ ਸੀਗਾ ਸਬਜ਼ੀ ਬਣਦੀ ਬਣਦੀ ਨੂੰ। ਤੇ ਉਸ ਤੋਂ ਬਾਅਦ ਜੋ ਖਲਾਰਾ ਬਾਹਰ ਪਾਇਆ ਸੀ ਉਹੀ ਚੱਕ ਕੇ ਫਿਰ ਜੋ ਹੈ ਕਿਚਨ ਵਿੱਚ ਲਿਜਾਣਾ ਪਿਆ। ਇਸ ਨਾਲ ਜੋ ਹੈ ਡਬਲ ਜੋ ਹੈ ਸ਼ਿਫਟ ਲੱਗ ਜਾਂਦੀ ਹੈ। ਤੇ ਜੋ ਸਬਜ਼ੀ ਨੂੰ ਤੜਕਾ ਲਾ ਕੇ ਮੈਂ ਸੋਚਿਆ ਕਿ ਥੋੜ੍ਹਾ ਜਿਹਾ ਹੁਣ ਜੋ ਸੂਟ 'ਤੇ ਵੀ ਟਾਈਮ ਸਪੈਂਡ ਕੀਤਾ ਜਾਏ, ਤੇ ਮੈਂ ਸੂਟ ਨੂੰ ਜੋ ਹੈ ਬਾਹਾਂ ਜੜੀਆਂ ਸੀਗੀਆਂ ਤੇ ਉਸ ਦੀ ਸੈਟਿੰਗ ਕੀਤੀ। ਤੇ ਬਸ ਜੀ ਇਹ ਦਰਜੀ ਵਾਲਾ ਆਪਣਾ ਰੂਪ ਸ਼ੁਰੂ ਹੋਇਆ ਤੇ ਉਸ ਤੋਂ ਬਾਅਦ ਅੱਧਾ ਘੰਟਾ ਲਾਇਆ ਤਾਂ ਹੋ ਗਿਆ ਹਨੇਰਾ, ਤੇ ਆਪਾਂ ਫਟਾਫਟ ਜੋ ਹੈ ਸਾਰਾ ਸਮਾਨ ਚੱਕ ਕੇ ਬਾਹਰੋਂ ਲਿਆਏ ਅੰਦਰ ਤੇ ਫਟਾਫਟ ਡਿਨਰ ਤਿਆਰ ਕੀਤਾ। ਤੇ ਡਿਨਰ ਤਿਆਰ ਕਰਦੇ ਕਰਦੇ ਤੇ ਬੱਚਿਆਂ ਨੇ ਵੀ ਆਪਣਾ ਜੋ ਹੈ ਡਿਨਰ ਆਪਣਾ ਲਿਆ ਤੇ ਬਸ ਜੀ ਖਾਣ ਲਈ ਇਹ ਬਹਿ ਗਏ। ਤੇ ਬਸ ਜੀ ਹੋ ਗਏ ਆਪਾਂ ਫਾਰਿਗ ਤੇ ਅੱਜ ਦਾ ਜੋ ਹੈ ਇਹ ਰੂਟੀਨ ਸੀਗਾ। ਤੇ ਹੁਣ।
ਜੇ ਸਾਡੀ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟਸ ਤੇ ਸਬਸਕ੍ਰਾਈਬ ਕਰਨਾ ਜ਼ਰੂਰ ਨਾ ਭੁੱਲਣਾ। ਤੇ ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਰੱਬ ਰਾਖਾ।